ਦੁਆਬੇ ਦੇ ਵਿੱਚ ਐਂਟਰ ਕਰਦੇ ਆ ਰੋਪੜ ਵੱਲ ਨੂੰ, ਉਹਦੇ ਨੇੜੇ ਇੱਕ ਪਿੰਡ ਆ, ਉਹਨੂੰ ਪ੍ਰੇਮ ਨਗਰ ਕਹਿੰਦੇ ਆ। ਉਹ ਪਹਿਲਾਂ ਬਸਤੀ ਸੀਗੀ, ਬਸਤੀ ਤੋਂ ਹੌਲੀ ਹੌਲੀ ਉਹ ਪਿੰਡ ਬਣ ਗਿਆ। ਹੁਣ ਉੱਥੇ ਪ੍ਰਵਾਸੀਆਂ ਦੀ ਆਬਾਦੀ ਬਹੁਤ ਜ਼ਿਆਦਾ ਹੈ। 6500 ਵੋਟ ਉਹਨਾਂ ਦੀ ਆ, ਪ੍ਰਵਾਸੀਆਂ ਦੀ ਉੱਥੇ, ਤੇ 800 ਵੋਟ ਪੰਜਾਬੀਆਂ ਦੀ। ਸੋ ਇਵੈਂਚੁਅਲੀ ਆਪਾਂ ਅੱਜ ਨਹੀਂ ਤਾਂ ਕੱਲ੍ਹ ਉਹ ਬੈਟਲ ਹਾਰ ਜਾਣੀ ਹੈ, ਉਹ ਜੰਗ ਆਪਾਂ ਹਾਰ ਜਾਣੀ ਹੈ ਪੋਲੀਟੀਕਲ। 762 ਇਨਸੀਡੈਂਟਸ ਹੈਗੇ ਆ ਜਿਨ੍ਹਾਂ ਨੇ ਸਾਡੇ ਅਨਐਡਵਰਟਾਈਜ਼ਡ ਨੰਬਰਸ ਤੇ ਕਾਲ ਕੀਤੀ ਕਿ ਸਾਨੂੰ ਪ੍ਰਵਾਸੀਆਂ ਤੋਂ ਆਹ ਪ੍ਰੋਬਲਮ ਹੈਗੀ। ਪਰਿਵਾਰ ਚੋਂ ਉਹਨਾਂ ਦੀ ਨੂੰਹ ਨੂੰ ਇੱਕ ਪ੍ਰਵਾਸੀ ਕੱਢ ਕੇ ਲੈ ਗਏ, ਨਾਲ ਉਹ ਦੋ ਬੱਚੀਆਂ ਲੈ ਗਏ। ਪਰਿਵਾਰ ਪਿਛਲੇ 7 ਮਹੀਨਿਆਂ ਤੋਂ ਪੁਲਿਸ ਕੋਲੇ ਜਾ ਰਿਹਾ, ਸਾਰੀ ਥਾਂ ਜਾ ਰਿਹਾ ਹੈ, ਤੇ ਉਹਨਾਂ ਦਾ ਸਿਰਫ ਇਹ ਹੈਗਾ ਕਿ ਸਾਡੀ ਉਹ ਬੀਬੀ ਵਾਪਸ, ਨੂੰਹ ਵਾਪਸ ਆਵੇ ਜਾਂ ਨਾ ਆਵੇ, ਪਰ ਸਾਡੀਆਂ ਬੱਚੀਆਂ ਵਾਪਸ ਆ ਜਾਣ, ਕਿਉਂਕਿ ਉਹ ਫੀਅਰ ਕਰਦੇ ਆ ਕਿ ਉਹਨਾਂ ਨੂੰ ਉਹ ਸੇਲ ਨਾ ਕਰਨ। ਪੁਲਿਸ ਇਹਦੇ ਵਿੱਚ ਕੁਛ ਨਹੀਂ ਕਰ ਸਕੀ ਹਲੇ ਤੱਕ, ਪੁਲਿਸ ਕੋਈ ਐਕਸ਼ਨ ਨਹੀਂ ਲੈ ਸਕੀ, ਕਿਉਂਕਿ ਉਸ ਪ੍ਰਵਾਸੀ ਦੀ ਫੋਟੋ ਤੱਕ ਨਹੀਂ ਮਿਲ ਪਾਈ। ਉੱਥੋਂ ਮਿਸ਼ਰਾ ਆਇਆ ਸੀ ਇੱਥੇ, ਉਹ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਲੈ ਕੇ ਸੈਂਟਰਲ ਯੂਨੀਵਰਸਿਟੀ ਜਾਂ ਸੈਂਟਰਲ ਡਿਪਾਰਟਮੈਂਟ ਦੇ ਵਿੱਚ ਜਲੰਧਰ ਜੌਬ ਕਰ ਰਿਹਾ। ਲੈਂਡ ਬਿਲਕੁਲ ਨਹੀਂ ਉਹ ਪਰਚੇਜ਼ ਕਰ ਰਹੇ, ਨਾ ਹੀ ਖੇਤੀਬਾੜੀ ਕਰ ਰਹੇ ਆ। ਜ਼ਿਆਦਾ ਜਿਹੜਾ ਉਹਨਾਂ ਦਾ ਅਸਰ ਪੈ ਰਿਹਾ, ਹਾਸ਼ੀਆਗਤ ਲੋਕਾਂ ਦੇ ਜੌਬਸ ਤੇ ਪੈ ਰਿਹਾ। ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ 'ਚ ਬਹੁਤ ਬੁੱਧੀਜੀਵੀ ਵਰਗ ਬੈਠਾ ਹੈ ਤੇ ਮੇਰੇ ਕੋਲੇ ਇਸ ਟਾਈਮ ਕੋਈ ਸੋਲਿਊਸ਼ਨਸ ਹੈ ਨਹੀਂ, ਪਰ ਜੋ ਕੁਛ ਪਿਛਲੇ ਕੁਛ ਸਮਿਆਂ 'ਚ ਅਸੀਂ ਫੀਲਡ ਤੇ ਵੇਖਿਆ, ਇਸ ਸਟਰਗਲ ਦੇ ਨਾਲ ਐਸੋਸੀਏਟਿਡ ਰਹੇ ਹਾਂ, ਉਹਦੇ ਕੁਛ ਤੱਥ ਸ਼ੇਅਰ ਕਰਨਾ ਚਾਹੂੰਗਾ, ਜੇ ਉਹਨਾਂ ਨੂੰ ਵੇਖ ਕੇ ਆਪਾਂ ਕੁਛ ਅੱਗੇ ਚੱਲ ਸਕੀਏ ਜਾਂ ਉਹਨਾਂ ਦਾ ਕੁਛ ਸਮਝ ਬਣਾ ਸਕੀਏ। ਮਿਸਲ ਸਤਲੁਜ ਨੇ ਜਦੋਂ ਆਪਦਾ ਇੱਕ ਮਨੋਰਥ ਪੱਤਰ ਛਾਪਿਆ, ਉਹਦੇ ਵਿੱਚ ਆਪਾਂ ਡੈਮੋਗ੍ਰਾਫੀ ਨੂੰ ਇੱਕ ਬਹੁਤ ਇੰਪੋਰਟੈਂਟ ਇਸ਼ੂ ਗਿਣਿਆ, ਕਿਉਂਕਿ ਜਿਵੇਂ ਗਰਗ ਸਾਹਿਬ ਕਹਿ ਕੇ ਗਏ ਆ, ਸਾਡਾ ਵੀ ਇਹ ਫੀਅਰ ਸੀਗਾ ਕਿ ਵੀ ਕਲਚਰਲ ਡੈਮੋਗ੍ਰਾਫੀ ਵੀ ਬਦਲੀ ਜਾਊਗੀ, ਕਲਚਰਲ ਘਾੜਤ ਵੀ ਸਾਡੀ ਬਦਲੀ ਜਾ ਸਕਦੀ ਆ, ਤੇ ਉਦੋਂ ਵੀ ਵੱਡੀ ਗੱਲ ਆ ਕਿ ਵੀ ਸਾਡੀ ਪੋਲੀਟੀਕਲ ਜਿਹੜੀ ਹੋਂਦ ਆ ਇੱਥੋਂ ਖਤਮ ਕੀਤੀ ਜਾ ਸਕਦੀ ਆ, ਇਸ ਤਰੀਕੇ ਦਾ ਕੋਈ ਸਟਰਕਚਰ ਇੱਥੇ ਆ ਸਕਦਾ ਹੈ। ਉੱਥੋਂ ਕਿਉਂਕਿ ਸ਼ੁਰੂ ਹੋਏ ਤਾਂ ਮੋਟੇ ਤੌਰ ਤੇ ਨਾਅਰਾ ਸਾਡਾ ਇਹ ਸੀਗਾ ਕਿ ਵੀ ਕੰਮ ਕਰਨ ਦੀ ਕਿਸੇ ਨੂੰ ਕੋਈ ਰੋਕ ਨਹੀਂ, ਪਰ ਅਸੀਂ ਵੋਟ ਨਹੀਂ ਬਣਨ ਦੇਣੀ, ਜਿਹੜੀ ਕਿ ਇੱਕ ਸਲੋਗਨਸ 'ਚ ਵੀ ਅਸੀਂ ਲਾਈ ਸੀਗੀ ਕਿ ਕੰਮ ਕਰੋ, ਕੋਈ ਰੋਕ ਨਹੀਂ, ਪ੍ਰਵਾਸੀ ਦੀ ਪਰ ਵੋਟ ਨਹੀਂ। ਠੀਕ ਹੈ ਜੀ। ਇਹ ਇੱਕ ਸਲੋਗਨ ਸੀ ਜਿਹਦੇ ਤੇ ਆਪਾਂ ਸ਼ੁਰੂ ਹੋਏ, ਪਰ ਉਦੋਂ ਬਾਅਦ ਆਪਾਂ ਰੈਗੂਲਰਲੀ ਇਹਨਾਂ ਸਟਰਗਲਸ ਦੇ ਵਿੱਚ ਆਏ ਹਾਂ ਔਨ ਫੀਲਡ। ਜਿੱਥੇ ਪਹਿਲਾਂ ਆਪਾਂ ਐਂਟਰ ਹੋਏ, ਉਹ ਸੀਗਾ ਜਗਤਪੁਰੇ ਵਾਲਾ ਕੇਸ ਸੀਗਾ, ਜਿੱਥੇ ਬਹੁਤ ਵੱਡੀ ਤਾਦਾਦ 'ਚ ਸਾਰੇ ਮੋਹਾਲੀ 'ਚੋਂ ਲੋਕਾਂ ਨੂੰ ਇਕੱਠਾ ਕਰਕੇ ਇੱਕ ਜਗਤਪੁਰਾ ਨਾਂ ਦੀ ਇੱਕ ਪਿੰਡ ਹੈਗਾ, ਉਹਦੇ ਨੇੜੇ ਵਸਾ ਦਿੱਤੇ ਗਏ ਲਿਜਾ ਕੇ। ਇਹ ਵੱਖ-ਵੱਖ ਸਰਕਾਰਾਂ ਦੇ ਸਮੇਂ 'ਚ ਹੋਇਆ। ਆਪਾਂ ਉਹਨਾਂ ਲੀਡਰਾਂ ਦੇ ਨਾਂ ਨਹੀਂ ਲੈਂਦੇ। ਉਹ ਇੱਕ ਸਮਝ ਲਓ ਬਿਊਟੀਫਿਕੇਸ਼ਨ ਆਫ ਮੋਹਾਲੀ the campaign ਕਹਿ ਲਓ ਕਿ ਜਿੱਥੇ ਜਿੱਥੇ ਉਹ ਬੈਠੇ ਸੀਗੇ ਮਾਰਜਨਸ ਤੇ, ਉਹਨਾਂ ਨੂੰ ਲਿਜਾ ਕੇ ਉੱਥੇ ਵਸਾ ਦਿੱਤਾ ਗਿਆ ਜਿੱਥੇ ਉਹ ਵਿਜ਼ੀਬਲ ਨਾ ਹੋਣ। ਉਹਨਾਂ ਨੂੰ ਵੀ ਉਹ ਸੂਟ ਕਰਦਾ ਸੀ, because ਉੱਥੋਂ ਪੰਚਕੂਲਾ, ਚੰਡੀਗੜ੍ਹ, ਮੋਹਾਲੀ ਇਕੁਇਡਿਸਟੈਂਟ ਪੈ ਜਾਂਦੇ ਸੀ, ਤਾਂ ਕੰਮ ਕਰਨ ਵਾਸਤੇ ਸੌਖਾ ਸੀ। ਉੱਥੇ ਉਹਨਾਂ ਦੀ ਗਿਣਤੀ ਵੱਧਦੀ ਗਈ, ਬਹੁਤ ਵੱਡੀ ਤਾਦਾਦ 'ਚ ਹੋ ਗਏ ਤੇ ਪੋਲੀਟੀਕਲ ਲੀਡਰਸ਼ਿਪ ਨੇ ਉਹਨਾਂ ਨੂੰ ਅਸ਼ੋਰ ਕੀਤਾ ਕਿ ਵੀ ਜਦੋਂ ਸਰਪੰਚੀ ਦੀਆਂ ਵੋਟਾਂ ਪੈਣਗੀਆਂ ਤਾਂ ਅਸੀਂ ਤੁਹਾਨੂੰ ਉਹਦਾ ਪਾਰਟ ਬਣਾਵਾਂਗੇ। ਪ੍ਰੈਜ਼ੈਂਟ ਸਰਕਾਰ ਦੇ ਜਿਹੜੇ MLA ਆ, ਉਹ ਉਹਨਾਂ ਨੂੰ ਅਸ਼ੋਰੈਂਸ ਦਿੰਦੇ ਸੀਗੇ। ਉਹ ਬਹੁਤ ਸਟਰਗਲ ਲੜਨੀ ਪਈ, ਜਿਹਦੇ ਬਾਅਦ ਇਹ ਹੋਇਆ ਕਿ ਵੀ ਪਿੰਡ ਦੀਆਂ ਵੋਟਾਂ ਦੇ ਵਿੱਚ ਇਹਨਾਂ ਦੀਆਂ ਵੋਟਾਂ ਨਹੀਂ ਰਹਿਣੀਆਂ, ਉਹ ਸਰਪੰਚੀ ਅੱਡ ਹੋਊਗੀ। ਬਟ ਇਵੈਂਚੁਅਲੀ ਉਹ ਜਿਹੜੀ ਲੜਾਈ ਆ, ਉਹ ਆਪਾਂ ਹਾਰਾਂਗੇ, ਕਿਉਂਕਿ ਅਖੀਰ ਉਹ ਜਗਤਪੁਰਾ ਜਿਹੜਾ ਉਹ MC ਚ ਆ ਜਾਣਾ ਤੇ ਉਹ ਬੰਦੇ ਉਸ ਚੀਜ਼ ਦੇ ਵੋਟਰ ਬਣ ਜਾਣੇ ਆ। 6500 ਵੋਟ ਉਹਨਾਂ ਦੀ ਆ, ਪ੍ਰਵਾਸੀਆਂ ਦੀ ਉੱਥੇ, ਤੇ 800 ਵੋਟ ਪੰਜਾਬੀਆਂ ਦੀ ਆ ਉੱਥੇ। ਸੋ ਇਵੈਂਚੁਅਲੀ ਆਪਾਂ ਅੱਜ ਨਹੀਂ ਤਾਂ ਕੱਲ੍ਹ ਉਹ ਬੈਟਲ ਹਾਰ ਜਾਣੀ ਹੈ, ਉਹ ਜੰਗ ਆਪਾਂ ਹਾਰ ਜਾਣੀ ਹੈ ਪੋਲੀਟੀਕਲ ਉੱਥੇ। ਦੂਜੀ, ਉਹਦੇ ਬਸ ਕੁਝ ਮਹੀਨਿਆਂ ਬਾਅਦ ਹੀ ਇੱਕ ਦੂਜਾ ਇਨਸੀਡੈਂਟ ਹੋਇਆ, ਜਿੱਥੇ ਕੁੰਬੜਾਂ ਦੇ ਵਿੱਚ ਦੋ ਨੌਜਵਾਨ ਮਤਲਬ ਮਾਰ ਦਿੱਤੇ ਗਏ ਸਟਰਗਲ ਦੇ ਵਿੱਚ, ਤੇ ਉਹਨਾਂ ਦੇ ਜਿਹਨੇ ਉਹਨਾਂ ਨੂੰ ਮਾਰਨ ਵਾਲੇ ਸੀਗੇ, ਉਹਨਾਂ ਨੂੰ ਪੁਲਿਸ ਪਕੜ ਨਹੀਂ ਰਹੀ ਸੀ। ਫਿਰ ਇੱਕ ਚੌਂਕ ਦੇ ਉੱਤੇ ਪ੍ਰੋਟੈਸਟ ਹੋਈ, 2 ਦਿਨ ਉਹ ਪ੍ਰੋਟੈਸਟ ਚੱਲੀ, ਉਹਦੇ ਵਿੱਚ ਫਿਰ ਉਹ ਗ੍ਰਿਫਤਾਰੀਆਂ ਹੋਈਆਂ। ਤੇ ਜਿੱਥੇ ਆਧਾਰ ਕਾਰਡ ਕਿੰਨਾ ਈਜ਼ੀਲੀ ਅਵੇਲੇਬਲ ਹੈਗਾ ਜਾਂ ਕਿੰਨੇ ਤਰੀਕਿਆਂ ਨਾਲ ਬਣਾਇਆ ਜਾ ਸਕਦਾ, ਉਹ ਸਾਰੀਆਂ ਗੱਲਾਂ ਸਾਹਮਣੇ ਹੈ। ਇਹ ਗੱਲਾਂ ਨੂੰ ਕੁਝ ਸਮਾਂ ਹੋ ਗਿਆ ਸੀਗਾ। ਇਸ ਸਾਲ ਦੇ ਵਿੱਚ 4 ਸਤੰਬਰ ਨੂੰ ਇੱਕ ਪਿੰਡ ਹੈਗਾ ਰੈਲ ਮਾਜਰੇ ਦੇ ਕੋਲ, ਜਦੋਂ ਆਪਾਂ ਦੁਆਬੇ ਦੇ ਵਿੱਚ ਐਂਟਰ ਕਰਦੇ ਹਾਂ ਰੋਪੜ ਵੱਲੋਂ, ਉਹਦੇ ਨੇੜੇ ਇੱਕ ਪਿੰਡ ਆ, ਉਹਨੂੰ ਪ੍ਰੇਮ ਨਗਰ ਕਹਿੰਦੇ ਆ। ਉਹ ਪਹਿਲਾਂ ਬਸਤੀ ਸੀਗੀ, ਬਸਤੀ ਤੋਂ ਹੌਲੀ ਹੌਲੀ ਉਹ ਪਿੰਡ ਬਣ ਗਿਆ। ਹੁਣ ਉੱਥੇ ਪ੍ਰਵਾਸੀਆਂ ਦੀ ਆਬਾਦੀ ਬਹੁਤ ਜ਼ਿਆਦਾ ਹੈ, ਜਿਹੜੇ ਉੱਥੇ ਨੇੜੇ ਦੀ ਇਸੂਜ਼ੂ ਤੇ ਹੋਰ ਫੈਕਟਰੀਆਂ 'ਚ ਵੱਡੀ ਗਿਣਤੀ 'ਚ ਕੰਮ ਕਰਦੇ ਆ। ਉੱਥੇ ਉਹਨਾਂ ਨੇ ਪੰਜਾਬੀਆਂ ਦੇ ਅਗੇਂਸਟ ਬਹੁਤ ਜ਼ਿਆਦਾ ਬੋਲਿਆ, ਬਹੁਤ ਵਲਗਰ ਸਟੇਟਮੈਂਟਸ ਇਸ਼ੂ ਕੀਤੀਆਂ, ਪਰ ਬਹੁਤ ਹੀ ਜੱਦੋਜਹਿਦ ਦੇ ਬਾਅਦ ਆਪਣੇ ਜਿਹੜੇ ਮਿਸਲ ਸਤਲੁਜ ਦੇ ਕਾਰਕੁਨ ਸੀਗੇ, ਹੋਰ ਸੀਗੇ, ਉਹਨਾਂ ਨੇ ਉਹਦੇ ਅਗੇਂਸਟ ਇੱਕ FIR ਦਰਜ ਕਰਵਾ ਸਕੇ ਤੇ ਉਹ ਥੋੜ੍ਹੀ ਦੇਰ ਉਹ ਸਟਰਗਲ ਰਹੀ। ਅਲਟੀਮੇਟਲੀ ਉਹ ਬੰਦਾ ਫੇਰ ਨਿਕਲ ਗਿਆ ਉਸ ਸਟਰਗਲ 'ਚ, ਮਤਲਬ ਉਹਨੂੰ ਐਸਕੇਪ ਰੂਟ ਮਿਲ ਗਿਆ, ਬੇਲ ਮਿਲ ਗਈ। ਮੇਰਾ ਖਿਆਲ ਉਸ ਕੇਸ 'ਚ ਪੁਲਿਸ ਅੱਗੇ ਕੁਛ ਸ਼ਾਇਦ ਹੀ ਕਰੇ। ਉਹ ਸਟਰਗਲ ਮਤਲਬ ਆਪਾਂ ਕਿਤੇ ਲੌਜੀਕਲ ਕਨਕਲੂਜਨ ਤੇ ਨਹੀਂ ਲਿਜਾ ਸਕਾਂਗੇ। ਇਹ 4 ਸਤੰਬਰ ਦੀ ਗੱਲ ਹੈ। 11 ਸਤੰਬਰ ਨੂੰ ਹੁਸ਼ਿਆਰਪੁਰ ਦੇ ਵਿੱਚ ਅਗਲਾ ਇਨਸੀਡੈਂਟ ਹੁੰਦਾ, ਜਿਹਦੇ ਕਰਕੇ ਆਪਾਂ ਇਹ ਇਨਸੀਡੈਂਟ ਨੇ ਬਹੁਤ ਰੰਗ ਜ਼ੋਰ ਫੜ ਲਿਆ।
ਜਦੋਂ 11 ਸਤੰਬਰ ਨੂੰ ਇਨਸੀਡੈਂਟ ਹੋਇਆ, ਤਾਂ ਪਿਛਲੇ ਸਾਰੇ ਇਨਸੀਡੈਂਟਸ ਜਿਹੜੇ ਹੋਏ ਸੀਗੇ, ਉਹਦੇ ਬਾਅਦ ਅਸੀਂ ਇੱਕ ਇੰਟਰਨਲ ਮੀਟਿੰਗ ਕੀਤੀ ਕਿ ਵੀ ਇੱਕ ਨਾਅਰਾ ਇਹ ਚੱਲ ਪਿਆ ਸੀਗਾ ਕਿ ਭਈਏ ਭਜਾਓ, ਪੰਜਾਬ ਬਚਾਓ, ਤੇ ਦੂਜੇ ਪਾਸੇ ਇੱਕ ਲੈਫਟ ਲਿਬਰਲ ਥਾਟ ਦੇ ਲੋਕ ਸੀਗੇ ਜਿਹੜੇ ਕਹਿ ਰਹੇ ਸੀ, ਨਹੀਂ, ਇਹਨਾਂ ਨੂੰ ਗਲ ਲਾਓ। ਇਹ ਦੋ ਪੋਲਸ ਬਣ ਗਏ ਸੀਗੇ ਤੇ ਦੋਨੇ ਅਨਰੀਅਲਿਸਟਿਕ ਤੇ ਅਨਪ੍ਰੈਗਮੈਟਿਕ ਪੋਜੀਸ਼ਨ ਸੀਗੀਆਂ। ਦੋਨੇ ਐਸੀਆਂ ਪੋਜੀਸ਼ਨ ਸੀ ਕਿ ਜਿਹੜੀਆਂ ਨਾ ਅਚੀਵ ਕੀਤੀਆਂ ਜਾ ਸਕਦੀਆਂ ਤੇ ਨਾ ਹੀ ਇਹਨਾਂ ਨੇ ਕਿਸੇ ਲੌਜੀਕਲ ਕਨਕਲੂਜਨ ਤੇ ਆਪਾਂ ਨੂੰ ਲੈ ਕੇ ਜਾਣਾ ਸੀ। ਸੋ ਅਸੀਂ ਇੱਕ ਬੈਕ ਟੂ ਬੇਸਿਕਸ ਕਹਿ ਲਓ ਜਾਂ ਬੈਕ ਟੂ ਰੂਟਸ ਹੋਣ ਦੀ ਕੋਸ਼ਿਸ਼ ਕੀਤੀ। ਅਸੀਂ ਇਹ ਕਿਹਾ ਵੀ ਪ੍ਰੋਬਲਮ ਨੂੰ ਆਪਾਂ ਉਨੀ ਦੇਰ ਟੈਕਲ ਹੀ ਨਹੀਂ ਕਰ ਸਕਦੇ ਜਿੰਨੀ ਦੇਰ ਆਪਾਂ ਉਸ ਪ੍ਰੋਬਲਮ ਨੂੰ ਮੈਜ਼ਰ ਨਹੀਂ ਕਰ ਸਕਦੇ, ਜਿੰਨੀ ਦੇਰ ਸਾਡੇ ਕੋਲੇ ਉਹਦੇ ਐਕਚੁਅਲ ਰੈਸ਼ਨਲ ਤੱਥ ਹੈ ਨਹੀਂ, ਜਿੰਨੀ ਦੇਰ ਸਾਡੇ ਕੋਲੇ ਅੰਕੜੇ ਨਹੀਂ ਆਉਂਦੇ, ਉਨੀ ਦੇਰ ਆਪਣੇ ਕੋਲੇ ਕੋਈ ਮੈਜ਼ਰਮੈਂਟ ਨਹੀਂ, ਆਪਾਂ ਪ੍ਰੋਬਲਮ ਨੂੰ ਕਿਵੇਂ ਟੈਕਲ ਕਰਨਾ ਹੈ, ਕਿਵੇਂ ਲੜਨਾ। ਪਰ ਮੀਨ ਟਾਈਮ ਕਿਉਂਕਿ ਆਪਾਂ ਲੜ ਰਹੇ ਸੀ, ਗਰਾਊਂਡ ਤੇ ਸੀਗੇ, 4 ਸਤੰਬਰ ਵਾਲੇ ਇਸ਼ੂ ਕਰਕੇ ਵੀ, ਵੈਸੇ ਵੀ, ਤਾਂ ਸਾਨੂੰ ਬਹੁਤ ਕਾਲਸ ਆਉਣ ਲੱਗ ਗਈਆਂ ਕਿ ਸਾਨੂੰ ਇੱਥੇ ਪ੍ਰਵਾਸੀ ਦੀ ਪ੍ਰੋਬਲਮ ਆ, ਸਾਨੂੰ ਇੱਥੇ ਪ੍ਰਵਾਸੀਆਂ ਦੀ ਪ੍ਰੋਬਲਮ ਆ। ਤਾਂ ਮਿਸਲ ਸਤਲੁਜ ਦੇ ਜਿਹੜੇ ਹੈਲਪਲਾਈਨ ਸੀਗੀਆਂ ਜਾਂ ਕਹਿ ਲਓ ਸਾਡੇ ਲੋਕਲ ਕਾਰਕੁਨ ਸੀਗੇ, ਸਾਡੇ ਕੋਲੇ ਇਸ ਟਾਈਮ 762 ਕਾਲਸ ਰਜਿਸਟਰਡ ਹੈਗੇ, 762 ਇਨਸੀਡੈਂਟਸ ਹੈਗੇ ਆ ਜਿਨ੍ਹਾਂ ਨੇ ਸਾਡੇ ਅਨਐਡਵਰਟਾਈਜ਼ਡ ਨੰਬਰਸ ਤੇ ਕਾਲ ਕੀਤੀ ਕਿ ਸਾਨੂੰ ਪ੍ਰਵਾਸੀਆਂ ਤੋਂ ਆਹ ਪ੍ਰੋਬਲਮ ਹੈਗੀ ਆ। ਇਹਦੇ ਇਲਾਵਾ ਬਹੁਤ ਮਿਸਡ ਕਾਲਸ ਗਈਆਂ, ਅਣਗਿਣਤ ਗਈਆਂ। ਸਾਡਾ ਅੰਦਾਜ਼ਾ ਕਿ ਸਾਨੂੰ ਕੋਈ 1200 ਤੋਂ 1300 ਕਾਲਸ ਆਈਆਂ ਸੀਗੀਆਂ, ਜਿਨ੍ਹਾਂ ਚੋਂ ਅਸੀਂ ਇਹ ਅਗਲੇ ਲਿਖ ਸਕੇ ਕੁਛ, ਕਿਉਂਕਿ ਜਿਹੜਾ ਜਿਹਦੇ ਕੋਲੇ ਕਾਲ ਲੈਂਡ ਹੁੰਦੀ, ਉਹ ਇੰਨੀਆਂ ਲਿਖ ਵੀ ਨਹੀਂ ਸਕਦਾ, ਕਿਉਂਕਿ ਅਸੀਂ ਪ੍ਰੀਪੇਅਰਡ ਹੀ ਨਹੀਂ ਸੀ। ਸਾਡੇ ਕੋਲੇ ਉਂਝ ਅਸੀਂ ਹੋਰ ਕੰਮ ਵਾਸਤੇ ਪ੍ਰੀਪੇਅਰਡ ਸੀਗੇ, ਇਸ ਕੰਮ ਵਾਸਤੇ ਪ੍ਰੀਪੇਅਰਡ ਨਹੀਂ ਸੀ। ਸੋ ਸਾਨੂੰ ਇਸ ਪ੍ਰੋਬਲਮ ਦੀ ਗ੍ਰੈਵਿਟੀ ਸਮਝ ਆਈ ਉੱਥੇ ਕਿ ਇਹ ਬਹੁਤ ਡਿਫਿਕਲਟ ਸਿਚੁਏਸ਼ਨ ਹੈ, ਇਹ ਐਡੀ ਸੌਖੀ ਨਹੀਂ ਗੀ। ਤਾਂ ਉਹਦੇ ਤੋਂ ਜੋ ਅਸੀਂ ਪਿਛਲੇ ਸਮੇਂ ਦੇ ਵਿੱਚ ਸਟਰਗਲ ਦੇ ਵਿੱਚ ਪੈ ਕੇ ਜਾਂ ਜਿਸ ਚੀਜ਼ਾਂ 'ਚ ਪੈ ਕੇ ਜੋ ਮੇਰੇ ਕੋਲੇ ਤੱਥ ਹੈਗੇ ਆ, ਮੈਂ ਤੁਹਾਡੇ ਨਾਲ ਉਹੀ ਸਾਂਝੇ ਕਰੂੰਗਾ। ਇਸ ਟਾਈਮ ਕੋਈ ਸੋਲਿਊਸ਼ਨ ਦੇ ਸਕਾਂ ਇਹਦਾ ਜਾਂ ਨਾ ਦੇ ਸਕਾਂ, ਉਹ ਮੇਰੀ ਹਲੇ ਮੇਰਾ ਖਿਆਲ ਸਮਰੱਥਾ ਨਹੀਂ। ਉਹ ਅਸੀਂ ਇੱਕ ਟਾਈਮ ਪੀਰੀਅਡ ਰੱਖਿਆ ਕਿ ਇਹਨੂੰ ਹੋਰ ਸਟੱਡੀ ਕਰਨਾ ਹੈ, ਉਦੋਂ ਬਾਅਦ ਇੱਕ ਵਾਇਬਲ ਸੋਲਿਊਸ਼ਨ ਆਪਾਂ ਦੇਣਾ। ਸੋ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਕੁਝ ਚੀਜ਼ਾਂ। ਜਿਹੜੀਆਂ ਕਾਲਸ ਆਈਆਂ, ਉਹਦੇ ਤੋਂ ਇਹ ਪਤਾ ਲੱਗਿਆ ਕਿ ਵੀ ਇਹ ਲਾਅ ਐਂਡ ਆਰਡਰ the situation ਬਹੁਤ ਗ੍ਰੇਵ ਹੈਗੀ। ਲਾਅ ਐਂਡ ਆਰਡਰ ਦੇ ਵਿੱਚੋਂ ਮੈਂ ਤੁਹਾਡੇ ਨਾਲ, ਅਸੀਂ ਉਹਨਾਂ ਸਾਰੀਆਂ ਕਾਲਸ ਚੋਂ ਸਿਰਫ ਹੁਣ ਤੱਕ 26 ਲੋਕਾਂ ਕੋਲੇ ਪਹੁੰਚ ਕਰ ਸਕੇ ਹਾਂ, ਵੱਖ-ਵੱਖ ਟੀਮਾਂ ਆਪਦੀਆਂ ਭੇਜ ਕੇ। ਤੇ ਉਹ 26 ਜਿਹੜੀਆਂ ਲੋਕਾਂ ਕੋਲੇ ਪਹੁੰਚੇ, ਉਹਨਾਂ ਚੋਂ ਮੈਂ ਤੁਹਾਡੇ ਨਾਲ ਤਿੰਨ ਇਨਸੀਡੈਂਟਸ ਸ਼ੇਅਰ ਕਰਦਾ ਤਾਂ ਕਿ ਆਪਾਂ ਨੂੰ ਗ੍ਰੈਵਿਟੀ ਆਫ ਸਿਚੁਏਸ਼ਨ ਤੇ ਪ੍ਰੋਬਲਮ ਸਮਝ ਆਵੇ।
اک ਫੈਮਿਲੀ ਹੈਗੀ ਆ ਨੂਰਪੁਰ ਬੇਦੀ ਦੀ, ਉਹ ਇਹ ਕਹਿ ਲਓ ਕਿ ਵੀ ਗੁਰੂ ਨਾਨਕ ਆਪਣਾ ਸਿੱਖੀ ਨੂੰ ਵੀ ਮੰਨਦੇ ਆ, ਪਰ ਉਹ ਆਏਂ ਉਸ ਤਰ੍ਹਾਂ ਦੇ ਸਿੱਖ ਜਿਵੇਂ ਨੂਰਪੁਰ ਬੇਦੀ ਦੇ ਆਸ-ਪਾਸ ਹੈਗੇ ਆ ਲੋਕ, ਉਵੇਂ ਹੈਗੇ ਆ। ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੀ ਨੂੰਹ ਨੂੰ ਇੱਕ ਪ੍ਰਵਾਸੀ ਕੱਢ ਕੇ ਲੈ ਗਿਆ, ਨਾਲ ਉਹ ਦੋ ਬੱਚੀਆਂ ਲੈ ਗਿਆ। ਪਰਿਵਾਰ ਪਿਛਲੇ 7 ਮਹੀਨਿਆਂ ਤੋਂ ਲੋਕ ਪੁਲਿਸ ਕੋਲੇ ਜਾ ਰਿਹਾ, ਸਾਰੀ ਥਾਂ ਜਾ ਰਿਹਾ ਹੈ, ਤੇ ਉਹਨਾਂ ਦਾ ਸਿਰਫ ਇਹ ਹੈਗਾ ਕਿ ਸਾਡੀ ਉਹ ਬੀਬੀ ਵਾਪਸ, ਨੂੰਹ ਵਾਪਸ ਆਵੇ ਜਾਂ ਨਾ ਆਵੇ, ਪਰ ਸਾਡੀਆਂ ਬੱਚੀਆਂ ਵਾਪਸ ਆ ਜਾਣ, ਕਿਉਂਕਿ ਉਹ ਫੀਅਰ ਕਰਦੇ ਆ ਕਿ ਉਹਨਾਂ ਨੂੰ ਉਹ ਸੇਲ ਨਾ ਕਰ ਦੇਣ ਜਾਂ ਜਿਵੇਂ ਵੀ ਜੋ ਵੀ ਇੱਕ ਪੰਜਾਬੀ ਪਰਿਵਾਰ ਦਾ ਡਰ ਹੁੰਦਾ। ਪੁਲਿਸ ਇਹਦੇ ਵਿੱਚ ਕੁਛ ਨਹੀਂ ਕਰ ਸਕੀ ਹਲੇ ਤੱਕ, ਪੁਲਿਸ ਕੋਈ ਐਕਸ਼ਨ ਨਹੀਂ ਲੈ ਸਕੀ, ਕਿਉਂਕਿ ਉਸ ਪ੍ਰਵਾਸੀ ਦੀ ਫੋਟੋ ਤੱਕ ਨਹੀਂ ਮਿਲ ਪਾ ਰਹੀ। ਹੋਰ ਤਾਂ ਦੂਰ ਦੀਆਂ ਗੱਲਾਂ ਹੈਗੀਆਂ ਕਿ ਵੀ ਉਹ ਆਪਾਂ ਨੂੰ ਕੀ ਉਹਦੀ ਵੈਰੀਫਿਕੇਸ਼ਨ ਮਿਲੂਗੀ ਕਿ ਨਹੀਂ ਮਿਲੂਗੀ, ਉਹਦੀ ਫੋਟੋ ਤੱਕ ਵੀ ਨਹੀਂ ਮਿਲ ਪਾ ਰਹੀ। ਉਹਦੇ ਸਾਥੀ ਦੀ ਇੱਕ ਫੋਟੋ ਹੈਗੀ ਆ ਵੇਗ ਜਿਹੀ। ਸੋ ਇਹ ਸਿਚੁਏਸ਼ਨ ਆ ਪੁਲਿਸ ਵੈਰੀਫਿਕੇਸ਼ਨ। ਇਹਦੇ ਇਲਾਵਾ ਦੂਜਾ ਇਨਸੀਡੈਂਟ ਜਿਹੜਾ ਹੈਗਾ, ਇੱਕ ਬਹੁਤ ਹੀ ਨਾਮੀ ਜਰਨਲਿਸਟ ਪੰਜਾਬ ਦੇ ਕੇਜੇ ਸਿੰਘ ਨਾਂ ਦੇ ਸੀਗੇ, ਉਹਨਾਂ ਦਾ ਇੱਕ ਪ੍ਰਵਾਸੀ ਨੇ ਕਤਲ ਕੀਤਾ, ਉਹਨਾਂ ਦਾ ਤੇ ਉਹਨਾਂ ਦੀ ਮਦਰ ਦਾ। ਬਹੁਤ ਬਰੂਟਲ ਮਰਡਰ ਸੀ। ਉਹ ਪਕੜਿਆ ਗਿਆ ਪ੍ਰਵਾਸੀ, ਉਦੋਂ ਬਾਅਦ ਉਹ ਕੇਸ ਚੱਲਿਆ ਤੇ ਕੇਸ ਚੱਲਣ ਤੋਂ ਬਾਅਦ ਪਰੋਲ ਤੇ ਉਹ ਬੰਦਾ ਅੱਜ ਗਾਇਬ ਹੈਗਾ। ਉਹਦਾ ਕੋਈ ਟਰੈਕ ਨਹੀਂ, ਪੁਲਿਸ ਕੋਲੇ ਕੋਈ ਸੋਰਸ ਨਹੀਂ ਕਿ ਅਸੀਂ ਕਿੱਥੋਂ ਉਹਨੂੰ ਲੱਭ ਸਕੀਏ। ਇਹ ਤਾਂ ਮੈਂ ਰਿਲੇਟ ਕਰ ਰਿਹਾ ਕਿ ਐਲੀਟ ਨਾਲ ਵੀ ਇਹ ਹੋ ਰਿਹਾ ਤੇ ਹੇਠਲੇ ਵਰਗ ਤੇ ਵੀ ਹੋ ਰਿਹਾ। ਤੀਜਾ ਇਨਸੀਡੈਂਟ ਲੁਧਿਆਣੇ ਦਾ ਹੈ, ਜਿਹਦੇ ਵਿੱਚ ਆਪਣਾ ਇੱਕ ਹਿੰਦੂ ਪਰਿਵਾਰ ਦੀ ਬੀਬੀ ਆ, ਉਹਦੇ ਨਾਲ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਕੇ ਉਹਦਾ ਮਿਸਕੈਰੇਜ ਹੋਇਆ। ਕੱਲ੍ਹ ਅਸੀਂ ਉਸ ਬੀਬੀ ਦਾ ਸਕੈਨ ਕਰਾਇਆ, ਉਹ ਬੱਚਾ ਮਤਲਬ ਨਹੀਂ ਰਿਹਾ। ਹੁਣ ਸਿਰਫ ਇਹ ਬਹਿਸ ਚੱਲ ਰਹੀ ਆ ਵਕੀਲਾਂ ਦੇ ਦੌਰਾਨ ਕਿ ਵੀ ਅਸੀਂ ਉਹਦਾ ਅਬੋਰਸ਼ਨ ਕਰੀਏ ਕਿ ਨਾ ਕਰੀਏ, ਕੇਸ ਉਹਦੇ ਨਾਲ ਕਮਜ਼ੋਰ ਤਾਂ ਨਹੀਂ ਹੋ ਜੂ। ਪ੍ਰਵਾਸੀਆਂ ਨੂੰ ਪੁਲਿਸ ਪਕੜ ਨਹੀਂ ਸਕੀ, ਪ੍ਰਵਾਸੀਆਂ ਦਾ ਪਤਾ ਹੀ ਨਹੀਂ ਕਿੱਥੇ ਗਏ ਉਹ ਬੰਦੇ। ਇੱਕ ਫੈਕਟਰੀ ਮਾਲਕ ਉਹਨਾਂ ਨੂੰ ਪ੍ਰੋਟੈਕਟ ਕਰ ਰਿਹਾ, ਪਰ ਕੋਈ ਵੈਰੀਫਿਕੇਸ਼ਨ, ਕੋਈ ਡਾਕੂਮੈਂਟੇਸ਼ਨ ਅਵੇਲੇਬਲ ਨਹੀਂ। ਇਹ ਮੈਂ ਤਿੰਨ ਇਨਸੀਡੈਂਟਸ ਤੁਹਾਡੇ ਨਾਲ ਤਾਂ ਸਾਂਝੇ ਕੀਤੇ ਆ, ਇੰਜੇ ਅਣਗਿਣਤ ਅਨਕਾਊਂਟਡ ਫॉਰ ਹੈਗੇ ਆ, ਠੀਕ ਹੈ ਜੀ। ਇਹਦਾ ਮੁੱਖ ਕਾਰਨ ਇਹ ਆ ਕਿ ਇੱਕ ਤਾਂ ਲੈਕ ਆਫ ਫੀਅਰ ਹੈਗਾ ਕਿ ਵੈਰੀਫਿਕੇਸ਼ਨ ਹੋ ਵੀ ਜਾਵੇ ਤਾਂ ਇੱਕ ਬੜੀ ਫੇਕ ਜਿਹੀ ਵੈਰੀਫਿਕੇਸ਼ਨ ਹੁੰਦੀ ਹੈ। ਵੈਰੀਫਿਕੇਸ਼ਨ ਕੋਈ ਇਨ ਡੈਪਥ ਨਹੀਂ ਹੁੰਦੀ ਵੀ 2-3 ਸਾਲਾਂ ਤੋਂ ਵੈਰੀਫਿਕੇਸ਼ਨ ਹੋਵੇ, ਕਿੱਥੇ ਕਿੱਥੇ ਰਿਹਾ, ਕਿਵੇਂ ਲਿਆਂਦਾ ਜਾ ਸਕਦਾ। ਦੂਜੀ ਗੱਲ ਇਹਦੇ ਵਿੱਚ ਇਹ ਹੈਗੀ ਆ ਕਿ ਜਿਹਨੂੰ ਆਧਾਰ ਕਾਰਡ ਦਾ ਆਪਾਂ ਇਸ਼ੂ ਕਹਿੰਦੇ ਆ, ਆਪਾਂ ਚੰਡੀਗੜ੍ਹ ਨੂੰ ਇੱਕ ਮਾਡਲ ਜਗ੍ਹਾ ਕਹਿੰਦੇ ਵੀ ਇੱਥੇ ਬਹੁਤ ਸੋਹਣਾ ਸਿਸਟਮ ਹੋਊਗਾ ਜੀ, ਇੱਥੇ ਤਾਂ ਆਧਾਰ ਕਾਰਡ ਬਣਨਾ ਔਖਾ ਹੈ ਜੀ, ਇੱਥੇ ਤਾਂ ਹੈਗਾ। ਜਿੰਨੇ ਕਾਰ ਡੀਲਰ ਆ, ਤੁਸੀਂ ਉਹਨਾਂ ਨੂੰ ਜਾ ਕੇ ਮਿਲੋ। ਜਦੋਂ ਉਹਨਾਂ ਨੇ ਚੰਡੀਗੜ੍ਹ ਦਾ ਨੰਬਰ ਟਰਾਂਸਫਰ ਕਰਨਾ ਹੁੰਦਾ, ਉਹ ਕਹਿੰਦੇ ਵੀ 4000 ਰੁਪਈਆ ਦਿਓ, ਅਸੀਂ ਤੁਹਾਡਾ ਆਧਾਰ ਕਾਰਡ ਉੱਥੋਂ ਦਾ ਬਣਾ ਦਾਂਗੇ, ਆਰਸੀ ਆ ਜੂਗੀ ਤੇ ਵਾਪਸ ਤੁਹਾਡਾ ਉੱਥੇ ਕਨਵਰਟ ਕਰ ਦਾਂਗੇ। ਸੋ ਆਧਾਰ ਕਾਰਡ ਕੋਈ ਐਡੀ ਵੱਡੀ ਗੱਲ ਨਹੀਂ, it's very easy to manipulate. ਤੁਹਾਡੇ ਕੋਲੇ ਸੱਚਾ ਆਧਾਰ ਕਾਰਡ ਵੀ ਹੋਊਗਾ ਤੇ ਤੁਸੀਂ ਉਹਨੂੰ ਮੈਨੀਪੂਲੇਟ ਵੀ ਕਰ ਰਹੇ ਹੋਵੋਗੇ ਤੇ ਵਿਦਇਨ ਲਾਅ ਵੀ ਹੋ। ਸੋ ਆਧਾਰ ਕਾਰਡ ਨੂੰ ਆਪਾਂ ਬੇਸਿਸ ਬਣਾਈਏ ਕਿਸੇ ਵੈਰੀਫਿਕੇਸ਼ਨ ਦਾ, ਉਹ ਆਪਣੇ ਸਮੇਂ 'ਚ ਆਇਆ। ਮੈਂ ਤੁਹਾਨੂੰ ਸਿਰਫ ਫੈਕਟਸ ਹੀ ਦੇਵਾਂਗਾ ਕਿਉਂਕਿ ਇਹ ਚੀਜ਼ਾਂ ਹੋ ਰਹੀਆਂ ਸਮਾਜ ਦੇ ਵਿੱਚ। ਦੂਜੀ ਜਿਹੜੀ ਗੱਲ ਹੈਗੀ ਆ ਕਿ ਜਦੋਂ ਅਸੀਂ ਪ੍ਰਵਾਸੀ ਸ਼ਬਦ ਵਰਤਦੇ ਆ, ਅਸੀਂ ਇੱਕ ਮੋਨੋਲਿਥ ਕਮਿਊਨਿਟੀ ਸਮਝ ਲੈਂਦੇ ਆ ਵੀ ਪ੍ਰਵਾਸੀ, ਇਹਨਾਂ ਦੇ ਉਲਟ ਹੋ ਜਾਓ ਸਾਰੇ। ਪ੍ਰਵਾਸੀ ਕੋਈ ਮੋਨੋਲਿਥ ਕਮਿਊਨਿਟੀ ਨਹੀਂ ਗੀ। ਪ੍ਰਵਾਸੀ ਕੋਈ ਇੱਕ ਸਮਾਜ ਨਹੀਂ ਗਾ ਕਿ ਆਹ ਪ੍ਰਵਾਸੀ ਆ ਸਾਰੇ। ਜਨਰਲੀ ਆਪਣੇ ਦਿਮਾਗ 'ਚ ਪੂਰਬੀ ਆਉਂਦੇ ਆ, ਬਟ ਬਹੁਤ ਡਿਫਰੈਂਟ ਟਾਈਪ ਪ੍ਰਵਾਸੀ ਹੈਗੇ ਆ ਪੰਜਾਬ 'ਚ ਇਸ ਟਾਈਮ। ਇਸ ਟਾਈਮ ਪੰਜਾਬ ਦੇ ਵਿੱਚ ਪੂਰਬ ਬਿਹਾਰ ਦੇ ਲੋਕ ਵੀ ਆ, ਉੜੀਸਾ ਦੇ ਲੋਕ ਵੀ ਆ, ਹਿਮਾਚਲ ਦੇ ਵੀ ਹੈਗੇ ਆ, ਯੂਪੀ ਦੇ ਵੀ ਹੈਗੇ ਆ, ਮੁਸਲਮਾਨ ਵੀ ਹੈਗੇ ਆ, ਦਿਓਬੰਦੀ ਥਾਟ ਦੇ ਵੀ ਹੈਗੇ ਆ, ਵੱਖ-ਵੱਖ ਸੋਚਾਂ ਦੇ ਲੋਕ ਹੈਗੇ ਆ। ਤੇ ਰੋਹਿੰਗੀਏ ਵੀ, ਵੈਰੀਫਾਈਡ ਤਾਂ ਨਹੀਂ, ਪਰ ਕੁਝ ਲੋਕ ਜਿਹੜਿਆਂ ਨੂੰ ਆਪਾਂ ਰੋਹਿੰਗੀਏ ਕਹਿ ਦਿੰਦੇ ਆ, ਉਹ ਵੀ ਹੈਗੇ। ਸੋ ਸਾਰਿਆਂ ਦੇ ਨਾਲ ਸਾਡੀ ਜਿਹੜੀ ਡੀਲਿੰਗ ਆ, ਉਹ ਆਪਾਂ ਇੱਕੋ ਪ੍ਰਿਜ਼ਮ ਚੋਂ, ਇੱਕੋ ਸੋਚ ਚੋਂ ਕਰਦੇ ਆ। ਉਹ ਚੀਜ਼ ਜਿਹੜੀ ਹੈਗੀ ਆ, ਮੇਰਾ ਖਿਆਲ ਉਹਦੇ ਤੋਂ ਬਚਣਾ ਜ਼ਰੂਰੀ ਆ। ਪਹਿਲਾਂ ਸਾਡੇ ਕੋਲੇ ਅੰਕੜੇ ਹੋਣੇ ਚਾਹੀਦੇ ਆ ਵੀ ਅਸੀਂ ਕਿਸ ਪ੍ਰੋਬਲਮ ਨਾਲ ਡੀਲ ਕਰਨਾ, ਕਿਸ ਇਸ਼ੂ ਨਾਲ ਡੀਲ ਕਰਨਾ। ਹਿਮਾਚਲੀ ਜਿਹੜਾ ਹੈਗਾ, ਉਹ ਲਾਰਜਲੀ ਅਪਰ ਸਕੇਲ ਜੌਬਸ ਵਾਸਤੇ ਆਉਂਦਾ, ਉਹਦੀ ਵੈਰੀਫਿਕੇਸ਼ਨ ਦੀ ਕੋਈ ਇਸ਼ੂ ਨਹੀਂ, ਉਹਦੇ ਕ੍ਰਾਈਮ ਦੀ ਕੋਈ ਇਸ਼ੂ ਨਹੀਂ, ਪਰ ਉਹ ਇੱਕ ਆਈਡੀਓਲੋਜੀ ਲੈ ਕੇ ਆ ਰਿਹਾ ਨਾਲ, ਉਹ ਇਸ਼ੂ ਡਿਫਰੈਂਟ ਹੈ। ਦੂਜਾ ਜਿਹੜਾ ਕ੍ਰਾਈਮ ਵਾਲਾ ਆ ਰਿਹਾ, ਇੱਕ ਅਨਵੈਰੀਫਾਈਡ ਆ ਰਿਹਾ, ਇੱਕ ਕੋਈ ਰਿਲੀਜੀਅਸ ਆਈਡੀਓਲੋਜੀ ਲੈ ਕੇ ਆ ਰਿਹਾ। ਸੋ ਇਹ ਵੱਖ-ਵੱਖ ਤਰ੍ਹਾਂ ਦੇ ਪ੍ਰਵਾਸੀ ਆ ਰਹੇ ਆ, ਪਰ ਸਾਡੇ ਕੋਲੇ ਕੋਈ ਅੰਕੜਾ ਨਹੀਂ। ਅਸੀਂ ਬਿਲਕੁਲ ਹਨੇਰੇ 'ਚ ਐਂ ਤੀਰ ਮਾਰ ਰਹੇ ਹਾਂ ਕਿ ਆਹ ਕਰ ਦਿਓ ਬਈ, ਉਹ ਕਰ ਦਿਓ ਬਈ। ਦੂਜੀ ਗੱਲ ਆ ਜਿਹੜੀ ਆ ਕਿ ਜੌਬ ਇਨਫਰਿੰਜਮੈਂਟ ਦੀ, ਜਿਹੜੀ ਲੋਕਲ ਇੰਪਲੋਇਮੈਂਟ ਇਨਫਰਿੰਜ ਹੋ ਰਹੀ ਆ, ਉਹਦੇ ਵਿੱਚ ਦੋ ਤਰ੍ਹਾਂ ਦੀ ਇਨਫਰਿੰਜਮੈਂਟਸ ਜਿਹੜੀਆਂ ਸਾਡੇ ਸਾਹਮਣੇ ਆਈਆਂ, ਹੋਰ ਵੀ ਹੋਣਗੀਆਂ। ਪਹਿਲੀ ਗੱਲ ਤਾਂ ਬਹੁਤ ਜ਼ਿਆਦਾ ਇਹਨਾਂ ਚੋਂ ਅਪਰ ਕਾਸਟ ਦੇ ਆਉਂਦੇ ਹੈਗੇ ਆ, ਆਪਦੇ ਆਪ ਨੂੰ ਇੱਥੇ ਐਸਸੀ ਜਾਂ ਐਸਟੀ ਕਰਾਉਂਦੇ, ਲਿਖ ਦਿੰਦੇ ਆ, ਉਹ ਸਰਟੀਫਿਕੇਟਸ ਲੈ ਲੈਂਦੇ ਆ, ਜਿਹਦੇ ਵਿੱਚੋਂ ਸਾਨੂੰ ਇੱਕ ਬੰਦਾ ਅੰਮ੍ਰਿਤਸਰ ਦਾ ਮਿਲਿਆ। ਹੋਰ ਵੀ ਲਿਸਟ ਹੈਗੀ ਆ ਸਾਡੇ ਕੋਲ, 11 ਬੰਦਿਆਂ ਦੀ ਜੀ ਲਿਸਟ ਹੈਗੀ ਆ, ਜਿਹਦੇ ਵਿੱਚੋਂ ਇੱਕ ਬੰਦਾ ਅੰਮ੍ਰਿਤਸਰ ਦਾ ਹੈਗਾ, ਜਿਹੜਾ ਉੱਥੋਂ ਮਿਸ਼ਰਾ ਆਇਆ ਸੀ ਇੱਥੇ, ਉਹ ਸ਼ਡਿਊਲ ਕਾਸਟ ਦਾ ਸਰਟੀਫਿਕੇਟ ਲੈ ਕੇ ਆਪਣਾ ਇੱਕ ਸੈਂਟਰਲ ਯੂਨੀਵਰਸਿਟੀ ਜਾਂ ਸੈਂਟਰਲ ਡਿਪਾਰਟਮੈਂਟ ਦੇ ਵਿੱਚ ਜਲੰਧਰ ਜੌਬ ਕਰ ਰਿਹਾ। ਉਹਦੇ ਬੱਚੇ ਨੇ ਵੀ ਉਸੇ ਸਰਟੀਫਿਕੇਟ ਦੇ ਬੇਸਿਸ ਤੇ ਇੰਜੀਨੀਅਰਿੰਗ ਕੀਤੀ ਇੱਥੇ, ਤੇ ਉਹ ਆਪਣੇ ਕਿਸੇ, ਮਤਲਬ ਜਿਹੜਾ ਆਪਣਾ ਹਾਸ਼ੀਆਗਤ ਬੰਦਾ, ਉਹਦੀ ਜੌਬ ਨੂੰ ਇਨਫਰਿੰਜ ਕਰ ਰਿਹਾ। ਇਸੇ ਤਰ੍ਹਾਂ ਇੱਕ ਪੂਰੀ ਫੈਮਿਲੀ, ਕੋਈ 25 ਤੋਂ 30 ਮੇਲਸ ਦੀ, ਅੱਗੇ ਗਰੁੱਪ ਹੈਗਾ, ਉਹ ਟਰੇਡਰ ਕਲਾਸ ਸੀਗੇ। ਉਹਨਾਂ ਦਾ ਇੱਕ ਬੰਦਾ YPS ਦੇ ਵਿੱਚ ਆਇਆ, ਉਹਨੇ ਇੱਥੇ ਆ ਕੇ ਕੋਈ ਜੌਬ ਨਹੀਂ ਮਿਲਿਆ ਤਾਂ ਉਹਨੇ ਮਾਲੀ ਦਾ ਕੰਮ ਕਰਨਾ ਸ਼ੁਰੂ ਕਰਤਾ। ਹਾਲਾਂਕਿ ਉਹ ਟਰੇਡਰ ਕਮਿਊਨਿਟੀ ਤੋਂ ਸੀ, ਉੱਥੇ ਮਨੀ ਲੈਂਡਿੰਗ ਕਮਿਊਨਿਟੀ ਤੋਂ ਸੀ, ਸੀਤਾਮੜ੍ਹੀ ਤੋਂ। ਉਹ ਸਾਰੀ ਦੀ ਸਾਰੀ ਕਮਿਊਨਿਟੀ ਹੁਣ ਆਪਦੇ ਆਪ ਨੂੰ ਸ਼ਡਿਊਲ ਕਾਸਟ ਲਿਖਾਉਂਦੀ ਆ ਤੇ ਉਹਦੇ ਬੈਨੀਫਿਟਸ ਲੈ ਰਹੀ ਹੈਗੀ ਆ, ਤੇ ਬਹੁਤ ਰੈਂਪੈਂਟ ਸਕੇਲ ਤੇ ਉਹ ਚੰਗੀਆਂ ਜੌਬਸ ਦੇ ਵਿੱਚ ਹੈਗੇ ਆ, ਉਹਨਾਂ ਦੇ ਬੱਚੇ ਵੀ ਬਹੁਤ ਚੰਗੀਆਂ ਜੌਬਸ 'ਚ ਆ ਗਏ। ਸੋ ਉਹਨਾਂ ਨੇ ਕਿਸੇ ਦੀ ਨੌਕਰੀ ਤਾਂ ਖਾਧੀ ਹੋਊਗੀ ਆਪਣੇ ਬੰਦੇ। ਇਹ ਜੇ 11 ਅਸੀਂ ਇਨਸੀਡੈਂਟਸ ਨੋਟ ਕੀਤੇ ਆ, ਸਾਡੇ ਕੋਲ ਜਿੰਨੇ ਕੁ ਰਿਸੋਰਸਿਸ ਆ, ਅਸੀਂ ਓਨੇ ਕੁ ਜੋ ਨੋਟ ਕਰ ਰਹੇ ਹਾਂ, ਲੱਭ ਰਹੇ। ਇਸ ਤੋਂ ਇਲਾਵਾ ਅਸੀਂ ਰੋਪੜ ਦੇ ਵਿੱਚ, ਜੋ ਟਾਈਮ ਜ਼ਿਆਦਾ ਹੋ ਜਾਏ ਤਾਂ ਦੱਸ ਦਿਓ, ਠੀਕ। ਰੋਪੜ ਦੇ ਵਿੱਚ ਇੱਕ ਸਟਰਗਲ ਲੜ ਰਹੇ ਹਾਂ ਇਸ ਟਾਈਮ, ਜਿਹੜੀ ਕਿ ਕਿਸਾਨ ਮੰਡੀ ਆ। ਕਿਸਾਨ ਮੰਡੀ ਦੇ ਵਿੱਚ ਜਿਹੜਾ ਵੀ ਬੰਦਾ, ਪੰਜਾਬ ਮੰਡੀ ਬੋਰਡ ਦਾ ਐਕਟ ਆ, ਮੈਂ ਨਾਲ ਲੈ ਕੇ ਵੀ ਆਇਆ, ਆਹ ਉਹਨਾਂ ਦੀ ਪਾਲਿਸੀ ਆ। ਮੇਰਾ ਖਿਆਲ ਕਿਸਾਨ ਨੇਤਾਵਾਂ ਨੂੰ ਤਾਂ ਪਤਾ ਹੋਊਗੀ ਇਹਦੀ। ਠੀਕ ਹੈ ਜੀ। ਇਹ ਪਾਲਿਸੀ ਦੇ ਤਹਿਤ ਕਿਸਾਨ ਮੰਡੀ ਦੇ ਵਿੱਚ ਸਿਰਫ ਤੇ ਸਿਰਫ ਫਾਰਮਰ ਆਪਦੀ ਪ੍ਰੋਡਿਊਸ ਵੇਚ ਸਕਦਾ। ਫਾਰਮਰ ਦੋ ਤਰ੍ਹਾਂ ਦੇ ਗਿਣੇ ਗਏ ਆ। ਇੱਕ ਫਾਰਮਰ ਉਹ ਆ ਜਿਹੜਾ ਕਿ ਆਪਦੀ ਜ਼ਮੀਨ ਹੋਵੇ ਜਾਂ ਜਿਹਨੇ ਠੇਕੇ ਤੇ ਜ਼ਮੀਨ ਲਈ। ਉੱਥੇ ਹੁਣ ਜਿੰਨੀ ਵੀ ਰੋਪੜ ਦੇ ਵਿੱਚ ਕੀ ਸਾਰੀਆਂ ਮੰਡੀਆਂ 'ਚ ਜਿਹੜੀਆਂ ਇਸ ਟਾਈਮ ਕਬਜ਼ਾ ਹੈਗਾ, ਉਹ ਵਪਾਰੀਆਂ ਦਾ। ਆੜ੍ਹਤੀਏ ਤੋਂ ਇੱਕ ਰੇਟ ਤੇ ਸਬਜ਼ੀ ਲਈ ਜਾਂਦੀ ਆ, ਉਹਦੀ ਇੱਕ ਮੋਨੋਪੋਲੀ ਬਣਾਈ ਜਾਂਦੀ ਆ। ਦਿਨ ਦੇ ਸਮੇਂ ਫੜੀ ਦੇ ਉੱਤੇ ਕੰਮ ਕੀਤਾ ਜਾਂਦਾ, ਰਾਤ ਨੂੰ ਉਸੇ ਫਾਰਮਰ ਨੂੰ ਅੰਡਰਕਟ ਕੀਤਾ ਜਾਂਦਾ ਉਹਦੀ ਮੰਡੀ ਦੇ ਵਿੱਚ। ਕੋਈ ਕਿਸਾਨ ਯੂਨੀਅਨ ਉਹਨਾਂ ਦੇ ਹੱਕ 'ਚ ਨਹੀਂ ਬੋਲ ਰਹੀ, ਕੋਈ ਆਵਾਜ਼ ਵੀ ਨਹੀਂ ਚੱਕ ਰਿਹਾ। ਅਸੀਂ ਰੋਪੜ ਦੀ ਆਵਾਜ਼ ਚੱਕੀ, ਸਾਨੂੰ ਆਪੋਜੀਸ਼ਨ ਆੜ੍ਹਤੀਆਂ ਤੋਂ ਤੇ ਕਿਸਾਨ ਯੂਨੀਅਨਸ ਤੋਂ ਹੀ ਆਇਆ, ਜਿਹੜਾ ਕਿ ਬਹੁਤ ਹੀ ਦੁਖਦਾਈ ਹੈਗਾ ਕਿ ਤੁਸੀਂ MSP ਦਾ ਤਾਂ ਰੌਲਾ ਪਾਉਂਦੇ ਹੋ, ਆਪਦੇ ਬੰਦੇ ਨੂੰ ਇੱਥੇ ਨਹੀਂ ਬਚਾ ਪਾ। ਉੱਥੇ ਜਿਹੜੇ ਹੈਗੇ ਆ, ਜਿਹੜਾ ਮਾਰਜਨਲ ਫਾਰਮਰ ਆ, ਉਹ 20 ਬੰਦਿਆਂ ਦੇ ਅਸੀਂ ਸਾਈਨ ਕਰਵਾਏ ਮੈਮੋਰੈਂਡਮ ਤੇ। 20 ਦੇ ਵਿੱਚੋਂ ਸੱਤ ਬੰਦੇ ਜਿਹੜੇ ਹੈਗੇ ਆ, ਉਹ ਵੀ ਠੇਕੇ ਤੇ ਲੈ ਕੇ ਉੱਥੇ ਬੀਜ ਰਹੇ ਆ, ਜਿਨ੍ਹਾਂ ਚੋਂ ਪੰਜ ਮੁਸਲਮਾਨ ਸੀ ਤੇ ਦੋ ਪ੍ਰਵਾਸੀ ਵੀ ਸੀਗੇ।
جیہڑے ਠੇਕੇ ਲੈ ਕੇ، ਉਹ ਮੁਸਲਮਾਨ ਵੀ ਪ੍ਰਵਾਸੀ ਸੀ, ਪਰ ਲੋਕਲ ਆਪਣੇ ਫਾਰਮਰ ਨੂੰ ਉਹਦੇ ਤੇ ਕੋਈ ਇਸ਼ੂ ਨਹੀਂ। ਉਹ ਕਹਿੰਦਾ ਜੀ ਕਿਉਂਕਿ ਇਹ ਪ੍ਰੋਡਿਊਸਰ ਹੈ, ਇਹ ਵੀ ਵੇਚੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਟ੍ਰੇਡਰ ਨਾ ਵਿੱਚ ਆਵੇ, ਕਿਉਂਕਿ ਟ੍ਰੇਡਰ ਨੂੰ ਟੈਕਨੀਕਸ ਹੁੰਦੀਆਂ ਵੇਚਣ ਦੀਆਂ ਤੇ ਉਹ ਸਾਨੂੰ ਜਾਂ ਤਾਂ ਅੰਡਰਕੱਟ ਕਰ ਜਾਂਦਾ ਹੈ ਜਾਂ ਸਾਨੂੰ ਵੈਰਾਈਟੀ ਨਾਲ ਜਾਂ ਤਰੀਕਿਆਂ ਨਾਲ ਸਾਨੂੰ ਖਤਮ ਕਰਦਾ। ਸੋ ਮੇਰਾ ਸੁਝਾਅ ਆ ਕਿ ਕਿਸਾਨ ਯੂਨੀਅਨ ਜ਼ਰੂਰ ਉੱਥੇ ਗੇੜਾ ਮਾਰਨ, ਵੇਖਣ ਉਹਦੀ ਹਾਲਤ ਕੀ ਆ। ਅਸੀਂ ਤਕਰੀਬਨ ਉੱਥੇ ਪੁਸ਼ ਬੈਕ ਕਰ ਚੁੱਕੇ ਹਾਂ ਤੇ ਰੋਪੜ ਅਸੀਂ ਇੱਕ ਆਈਡੀਅਲ ਮੰਡੀ ਦੇ ਤੌਰ ਤੇ ਤੁਹਾਨੂੰ ਪੇਸ਼ ਕਰਾਂਗੇ ਅਗਲੇ ਹਫ਼ਤੇ ਦੇ ਵਿੱਚ ਵਿੱਚ ਕਿ ਕਿਸ ਤਰ੍ਹਾਂ ਦੀ ਕਿਸਾਨ ਜਾਂ ਫਾਰਮਰਸ ਦੀ ਮੰਡੀ ਆਉਂਦੀ ਆ। ਅਗਲਾ ਸਟੈਪ ਆਪਣਾ ਇਹ ਹੋਊਗਾ ਕਿ ਉਹਨਾਂ ਨੂੰ, ਫਾਰਮਰਸ ਨੂੰ ਅਸੀਂ ਮਾਰਕੀਟਿੰਗ ਵੀ ਸਿਖਾਈਏ, ਉਹਨਾਂ ਨੂੰ ਤਰੀਕਾ ਵੀ ਸਿਖਾਈਏ ਤੇ ਉਹਨਾਂ ਨੂੰ ਉਸ ਸਟਰਕਚਰ ਨਾਲ ਫਾਈਟ ਕਰਨ ਦੀ ਵੀ ਸਿਖਾਈਏ, ਤਾਂ ਕਿ ਉਹਨਾਂ ਨੂੰ ਆਹ ਪਾਲਿਸੀਆਂ ਨਾ ਲੋੜ ਪੈਣ ਜਿਹਨੂੰ ਤੁਸੀਂ ਰਾਖੀ ਨਹੀਂ ਕਰ ਸਕਦੇ, ਉਹਦੀ ਬਜਾਏ ਉਹ ਇੰਨੇ ਐਫੀਸ਼ੀਐਂਟ ਹੋਣ ਕਿ ਵੀ ਉਹਨਾਂ ਨੂੰ ਫਾਈਟ ਦੇ ਸਕਣ ਆਪਦੀ ਲੈਂਡ ਦੇ ਵਿੱਚ। ਸੋ ਇਹ ਕੋਸ਼ਿਸ਼ ਆ ਜਿਹੜੀ ਕਿ ਦੀਵਾਲੀ ਤੱਕ ਅਸੀਂ ਟਾਰਗੇਟ ਰੱਖਿਆ ਹੋਇਆ ਤੇ ਅਸੀਂ ਉਹਨਾਂ ਨੂੰ ਕੰਪੀਟ ਕਰਨਾ ਸਿਖਾਵਾਂਗੇ। ਉਦੋਂ ਬਾਅਦ ਜਿਹੜਾ ਆਪਾਂ ਜਿਹੜੀਆਂ ਕਾਲਸ ਆਈਆਂ, ਅਸੀਂ ਉਹਨੂੰ ਕਲਸਟਰ ਐਨਾਲਿਸਿਸ ਕਹਿੰਦੇ ਹਾਂ। ਜਿਨ੍ਹਾਂ ਨੇ ਸਟੈਟਿਸਟਿਕਸ ਵੇਖਿਆ ਜਾਣਦੇ ਹੋਣਗੇ, ਉਹ ਜਾਣਦੇ ਹੋਣਗੇ। ਅਸੀਂ ਕਲਸਟਰ ਐਨਾਲਿਸਿਸ ਕੀਤਾ ਕਿ ਜਿਹੜੀਆਂ ਪ੍ਰਵਾਸੀਆਂ ਵੱਲੋਂ ਧੱਕਾ ਹੋ ਰਿਹਾ, ਉਹ ਕਾਲਸ ਕਿਹੜੀ ਜਗ੍ਹਾ ਤੋਂ ਓਰੀਜਿਨੇਟ ਹੋ ਰਹੀਆਂ, ਕਿਹੜੇ ਏਰੀਆਜ਼ ਤੋਂ ਵੱਧ ਆ ਰਹੀਆਂ। ਉਹ ਜਨਰਲੀ ਉੱਥੋਂ ਵੱਧ ਆ ਰਹੀਆਂ ਜਿੱਥੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹਲੇ। ਜਿੱਥੇ ਉਹਨਾਂ ਦੀ ਗਿਣਤੀ ਇੱਕ ਸਪੇਸ ਤੋਂ ਵੱਧ ਜਾਂਦੀ, ਇਹ ਵੀ ਪਾਰਟਿਕੂਲਰ ਕਾਈਂਡ ਆਫ ਪ੍ਰਵਾਸੀ ਹੈ, ਜਿਨ੍ਹਾਂ ਦੀ ਗਿਣਤੀ ਜੇ ਵੱਧ ਜਾਂਦੀ ਆ ਤਾਂ ਉਹਨਾਂ ਦੀਆਂ ਉੱਥੋਂ ਫੇਰ ਕ੍ਰਾਈਮ ਦੀਆਂ ਜਾਂ ਉਸ ਤਰੀਕੇ ਦੀਆਂ ਕਾਲਸ ਵਧਣੀਆਂ ਸ਼ੁਰੂ ਹੋ ਜਾਂਦੀਆਂ। ਸੋ ਜੇ ਇਹ ਗਿਣਤੀ ਸਾਰੇ ਪੰਜਾਬ 'ਚ ਵੱਧ ਗਈ ਤਾਂ ਉਹਦਾ ਹਸ਼ਰ ਉਹ ਜਿਹਾ ਹੀ ਹੋਊਗਾ। ਆਪਾਂ ਕੋਰਿਲੇਸ਼ਨ ਜਾਂ ਫਰਦਰ ਡੇਟਾ ਐਕਸਟਰਾਪੋਲੇਟ ਕਰਕੇ ਕਹਿ ਸਕਦੇ ਹਾਂ ਵੀ ਇੱਥੇ ਕੀ ਹੋਊਗਾ ਪੰਜਾਬ ਦੇ ਵਿੱਚ, ਜੇ ਆਏਂ ਹੀ ਆਉਂਦੇ ਰਹੇ। ਸੋ ਉਹ ਡੇਟਾ ਸ਼ੇਅਰ ਕਰ ਲਾਂਗੇ। ਨਵਾਂ ਸ਼ਹਿਰ ਇੱਕ ਜਗ੍ਹਾ ਹੈਗੀ ਆ, ਲੁਧਿਆਣਾ ਤਾਂ ਬਹੁਤ ਹੀ ਜ਼ਿਆਦਾ ਰੈਂਪੈਂਟ ਆ ਕ੍ਰਾਈਮ, ਤੇ ਲੁਧਿਆਣੇ ਤਾਂ ਮਤਲਬ ਜਿਹੜਾ ਅਨਅਕਾਊਂਟਡ ਫੋਰ ਇਹ ਹੈਗਾ ਕਿ ਸ਼ਾਇਦ ਹਰ ਰੋਜ਼ ਇੱਕ ਰੇਪ ਹੋ ਰਿਹਾ ਉਹਨਾਂ ਦੀਆਂ ਕਾਲੋਨੀਜ਼ 'ਚ, ਪਰ ਇਹ ਮੈਂ ਵੈਰੀਫਾਈਡ ਨਹੀਂ ਗਾ ਮੇਰੇ, ਠੀਕ ਹੈ। ਸੋ ਇਹ ਸਿਚੁਏਸ਼ਨ ਹੈਗੀ। ਇਸ ਤੋਂ ਇਲਾਵਾ ਜੋ ਪੋਜ਼ਿਟਿਵ ਚੀਜ਼ ਵੇਖਣ ਨੂੰ ਮਿਲੀ, ਉਹ ਹੈਗਾ ਕਿ ਇੱਕ ਪੰਜਾਬੀ ਨੈਸ਼ਨਲਿਜ਼ਮ ਕਹਿ ਲਓ ਜਾਂ ਪੰਜਾਬੀਆਂ ਦੀ ਆਪਦੀ ਭਾਵਨਾ ਜਾਗੀ। ਉਹਦੇ ਵਿੱਚ ਸਾਨੂੰ ਜਿਹੜਾ ਸਾਥ ਮਿਲਿਆ ਇਸ ਸਟਰਗਲ 'ਚੋਂ, ਸਾਨੂੰ ਪੰਜਾਬੀ ਹਰ ਵਰਗ ਤੋਂ ਮਿਲਿਆ। ਪੰਜਾਬੀ ਅਪਰ ਕਾਸਟ ਪੰਜਾਬੀਆਂ ਤੋਂ, ਬ੍ਰਾਹਮਣਾਂ ਤੋਂ, ਈਵਨ ਜਿਹੜੇ ਸ਼ਡਿਊਲ ਕਾਸਟਸ ਜਿਹੜੇ ਹੈਗੇ ਆ, ਜਿਹੜੇ ਐਕਚੁਅਲੀ ਬਹੁਤ ਜ਼ਿਆਦਾ ਹਿੱਟ ਹੈਗੇ ਆ, ਸਮਾਜਿਕ ਤੌਰ ਤੇ ਵੀ ਉਹਨਾਂ ਦਾ ਨੁਕਸਾਨ ਬਹੁਤ ਹੋ ਰਿਹਾ, ਆਰਥਿਕ ਤੌਰ ਤੇ ਵੀ ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ, ਤੇ ਅੱਜ ਤੱਕ ਉਹਨਾਂ ਦੀ ਲੀਡਰਸ਼ਿਪ ਉਹਨਾਂ ਨੂੰ ਉਸ ਜਗ੍ਹਾ ਨੂੰ ਉਠਾ ਹੀ ਨਹੀਂ ਸਕੀ, ਪਰ ਸਾਥ ਉਹਨਾਂ ਦਾ ਵੀ ਬਹੁਤ ਮਿਲ ਰਿਹਾ ਗਰਾਊਂਡ ਤੇ ਕਿ ਭਾਈ ਤੁਸੀਂ ਕੁਝ ਕਰੋ। ਤੇ ਇੰਟਰਸਟਿੰਗ ਇਹ ਆ ਕਿ ਈਵਨ ਜਿਹੜੇ ਬਹੁਤ ਹਿੰਦੂਤਵੀ ਆਈਡੀਓਲੋਜੀ ਦੇ ਵੀ ਪੰਜਾਬੀ ਹੈਗੇ ਆ, ਜਾਂ ਕਹਿ ਲਓ ਵੀ ਸਨਾਤਨ ਥਾਟ ਦੇ ਵੀ ਆ, ਉਹ ਵੀ ਇਹਦੇ ਵਿੱਚ ਸਾਥ ਦੇ ਰਹੇ ਆ ਕਿ ਵੀ ਇਹ ਕੰਮ ਸਾਨੂੰ ਗਲਤ ਲੱਗਦਾ।
ਉਹਨਾਂ ਦੇ ਆਪਦੇ ਮੋਟਿਵਸ ਹੋਣਗੇ, ਕਿਉਂਕਿ ਉਹਨਾਂ ਨੂੰ ਇਹ ਵੀ ਲੱਗਦਾ ਕਿ ਵੀ ਬਹੁਤ ਵੱਡੀ ਗਿਣਤੀ ਹੈ ਮੁਸਲਿਮਸ ਦੀ ਵੀ ਆ ਰਹੀ ਆ, ਪਰ ਇੱਥੇ ਆ ਕੇ ਆਪਾਂ ਇੱਕ ਕਾਮਨ ਗਰਾਊਂਡ ਵੀ ਲੱਭਿਆ ਹੈਗਾ, ਜਿਹੜਾ ਕਿ ਮੈਨੂੰ ਪੋਜ਼ਿਟਿਵ ਹੋਪ ਲੱਗੀ ਉੱਥੇ। ਗਵਰਨਮੈਂਟ ਰਿਪਰੈਸ਼ਨ ਬਹੁਤ ਆ। ਜਦੋਂ ਵੀ ਤੁਸੀਂ ਪ੍ਰਵਾਸੀਆਂ ਦੇ ਉਲਟ ਗੱਲ ਸ਼ੁਰੂ ਕਰਦੇ ਹੋ, ਜਦੋਂ ਵੀ ਤੁਸੀਂ ਉਲਟ ਛੱਡੋ, ਤੁਸੀਂ ਹੱਕ ਦੀ ਵੀ ਗੱਲ ਕਰਦੇ ਹੋ। ਹੁਣ ਮੈਨੂੰ ਦੱਸੋ ਵੀ ਕਿਸਾਨ ਮੰਡੀ ਦੇ ਵਿੱਚ ਉਹਨਾਂ ਨੂੰ ਹੱਕ ਦਿਵਾਉਣਾ ਕਿੰਨਾ ਗਲਤ ਸੀ। ਉੱਥੇ ਪੁਲਿਸ ਵੀ ਉਹਨਾਂ ਦੀ ਸਪੋਰਟ 'ਚ ਆਈ, ਉੱਥੇ ਲੋਕਲ ਆੜ੍ਹਤੀਏ ਵੀ ਉਹਨਾਂ ਦੀ ਸਪੋਰਟ 'ਚ ਆਏ। ਸਾਡਾ ਯੂਟਿਊਬ ਚੈਨਲ ਮਿਸਲ ਸਤਲੁਜ ਦਾ ਬੰਦ ਕਰ ਦਿੱਤਾ ਗਿਆ, ਸਾਡੀਆਂ ਪੋਸਟਾਂ ਉਡਾ ਦਿੱਤੀਆਂ ਗਈਆਂ, ਕਈ ਸਾਡੇ ਇੰਸਟਾਗ੍ਰਾਮ ਅਕਾਊਂਟਸ ਦੇ ਉੱਤੇ 6-6 ਮਹੀਨਿਆਂ ਦੀ ਪਾਬੰਦੀ ਲਾ ਦਿੱਤੀ ਗਈ। ਉਹਨਾਂ ਨੂੰ ਤੁਸੀਂ ਸੁਣ ਸਕਦੇ ਹੋ, ਸੁਣ ਕੇ ਦੱਸੋ ਵੀ ਉਹਦੇ ਵਿੱਚ ਗਲਤ ਕੋਈ ਗੱਲ ਆਖੀ ਹੋਵੇ। ਸਿਰਫ ਲਾਅ ਆਖਿਆ ਕਿ ਆਹ ਲਾਅ ਆ, ਇਹਨੂੰ ਇੰਪਲੀਮੈਂਟ ਕਰੋ। ਇਸ ਦੇ ਉੱਤੇ ਵੀ ਗਵਰਨਮੈਂਟ ਦਾ ਰਿਪਰੈਸ਼ਨ ਇੰਨਾ ਜ਼ਿਆਦਾ ਹੈ, ਜੇ ਤੁਸੀਂ ਥੋੜ੍ਹਾ ਜਿਹਾ ਅੱਗੇ ਜਾਓਗੇ ਤਾਂ ਉਹ ਰਿਪਰੈਸ਼ਨ ਕਿੰਨਾ ਵੱਧ ਸਕਦਾ ਤੁਹਾਡੇ ਤੇ, ਇਹ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਸ ਤੋਂ ਇਲਾਵਾ ਜਿਹੜੀ ਲੈਕ ਆਫ ਚੀਜ਼ਾਂ ਜਿਹੜੀਆਂ ਆਪਾਂ ਨੂੰ ਬਿਲਕੁਲ ਪਤਾ ਨਹੀਂ, ਜਿਹੜੀਆਂ ਮੈਂ ਸੁਝਾਅ ਦਿਊਂ। ਹਾਂ, ਇੱਕ ਆਮ ਹੀ ਕਿਹਾ ਜਾਂਦਾ ਜੀ ਪ੍ਰਵਾਸੀਆਂ ਦੀਆਂ ਜਿਹੜੇ ਬੱਚੇ ਆ ਉਹ ਪੰਜਾਬੀ ਸਿੱਖ ਗਏ। ਸ਼ਾਇਦ ਸੁਰਜੀਤ ਪਾਤਰ ਦੀ ਇੱਕ ਪੋਇਮ ਵੀ ਹੈਗੀ ਆ ਇਹਦੇ ਤੇ। ਹਾਂਜੀ, ਹਾਂ, ਇਹ ਬਹੁਤ ਐਕਸੈਪਸ਼ਨ ਹੈਗੀ ਆ। ਜਿੱਥੇ ਵੀ ਡੈਂਸਿਟੀ ਜ਼ਿਆਦਾ ਹੈ, ਉੱਥੇ ਉਹਨਾਂ ਦਾ ਬੱਚਾ ਹਿੰਦੀ ਹੀ ਸਿੱਖ ਰਿਹਾ। ਜਿੱਥੇ ਐਕਸੈਪਸ਼ਨ, ਹੁਣ ਫਰੀਦਕੋਟ ਦੇ ਕਿਸੇ ਪਿੰਡ 'ਚ ਕਹੋ ਤਾਂ ਉੱਥੇ ਪੰਜਾਬੀ ਸਿੱਖ ਗਿਆ, ਤਾਂ ਉਹ ਐਕਸੈਪਸ਼ਨਸ ਆ ਵਿੱਚ ਜਿਹੜਾ ਰੂਲ ਨੂੰ ਪ੍ਰੂਵ ਕਰ। ਸੋ ਇਹ ਹੈਗਾ। ਹੁਣ ਆ ਜਾਂਦੀ ਹੈ ਕਿ ਆਮ ਤੌਰ ਤੇ ਚਾਹੇ ਆ ਪੋਜੀਸ਼ਨ ਪੇਪਰ ਵੇਖ ਲਓ, ਹੋਰ ਵੇਖ ਲਓ, ਰੌਲਾ ਪਾ ਦਿੰਦੇ ਹਾਂ ਆਪਾਂ ਕਿ ਜੀ ਲੈਂਡ ਪਰਚੇਜ਼ ਤੇ ਇਹਨਾਂ ਦੇ ਬੈਨ ਲੱਗ ਜੇ, ਲੈਂਡ ਪਰਚੇਜ਼ ਰੋਕ ਦਿਓ। ਜੇ ਜ਼ਿਆਦਾ ਡੇਟਾ ਅਸੀਂ ਜਿਹੜਾ ਵੇਖਿਆ, ਉਹ ਹੈਗਾ ਕਿ ਲੈਂਡ ਬਿਲਕੁਲ ਨਹੀਂ ਉਹ ਪਰਚੇਜ਼ ਕਰ ਰਹੇ, ਨਾ ਹੀ ਖੇਤੀਬਾੜੀ ਕਰ ਰਹੇ ਆ। ਜ਼ਿਆਦਾ ਜਿਹੜਾ ਉਹਨਾਂ ਦਾ ਅਸਰ ਪੈ ਰਿਹਾ, ਉਹ ਆਪਣਾ ਹਾਸ਼ੀਆਗਤ ਲੋਕਾਂ ਦੇ ਜੌਬਸ ਤੇ ਪੈ ਰਿਹਾ ਜਾਂ ਉਹ ਹਿੰਦੂ ਟਰੇਡਰ ਨੂੰ ਹਿੱਟ ਕਰ ਰਹੇ ਆ ਅਪਗ੍ਰੇਡ ਹੋ ਕੇ। ਫੋਰ ਐਗਜ਼ਾਮਪਲ, 68 ਸੈਕਟਰ ਦੇ ਕੁਝ ਐਗਜ਼ਾਮਪਲਸ ਆ, ਹੋਰ ਐਗਜ਼ਾਮਪਲਸ ਆ ਜਿੱਥੇ ਸਲੋਲੀ ਉਹ ਅਪਗ੍ਰੇਡ ਹੋ ਕੇ ਉਹ ਸ਼ਾਪਸ ਤੱਕ ਆ ਗਏ। ਸੋ ਇਹ ਜਿਹੜੀ ਹੈਗੀ ਆ ਐਡਵਾਂਟੇਜ ਹਰੇਕ ਸਰਮਾਏਦਾਰ ਨੂੰ ਆ, ਚਾਹੇ ਉਹ ਜ਼ਿਮੀਂਦਾਰ ਆ, ਚਾਹੇ ਉਹ ਬਿਲਡਰ ਆ, ਉਹਨਾਂ ਨੂੰ ਸਸਤੀ ਲੇਬਰ ਮਿਲਦੀ ਆ। ਮੇਰਾ ਖਿਆਲ ਮੇਰਾ ਸਮਾਂ ਲੋੜ ਤੋਂ ਮੈਂ ਵੱਧ ਲੈ ਗਿਆ। ਬਾਕੀ ਗੱਲਾਂ ਕਿਸੇ ਸਮੇਂ ਫੇਰ ਕਰਾਂਗੇ। ਡੇਟਾ ਕਿਸੇ ਨੂੰ ਚਾਹੀਦਾ ਹੋਵੇ, ਕੋਈ ਸ਼ੇਅਰ ਕਰਨਾ ਚਾਹੁੰਦਾ ਹੋਵੇ, ਉਹ ਸਾਡੇ ਤੋਂ ਲੈ ਸਕਦਾ ਹੈ। ਤੇ ਹੋ ਸਕਦਾ ਕਿਸੇ ਨੂੰ ਮੇਰੇ ਆਂਕੜਿਆਂ ਨਾਲ ਤਕਲੀਫ ਵੀ ਹੋਈ ਹੋਵੇ, ਉਹ ਸੁਣ ਲੈਂਦੇ ਤਾਂ ਬਿਹਤਰ ਸੀ, ਪਰ ਕੋਈ ਗੱਲ ਨਹੀਂ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।